ਭਾਜਪਾ ਨੇਤਾ ਹਰਜੀਤ ਸਿੰਘ ਗਰੇਵਾਲ ਤੇ ਕਿਸਾਨ ਭਰਾਵਾਂ ਨੇ ਜਤਾਇਆ ਰੋਸ ਤੇ ਗੁੱਸਾ। ਤੁਸੀਂ ਵੇਖ ਰਹੇ ਹੋ Star News zero nine, ਮੈਂ ਹਾਂ ਤੁਹਾਡਾ ਭੁਪਿੰਦਰ ਕਪੂਰ। ਅੱਜ ਰਾਜਪੁਰਾ ਦੇ ਵਿੱਚ ਸਥਿਤ Jio office Reliance retail showroom, ਜੋ ਕਿ ਅਡਾਨੀ ਤੇ ਅੰਬਾਨੀ ਨਾਲ ਸੰਬੰਧਿਤ ਹਨ, ਕਿਸਾਨ ਭਰਾਵਾਂ ਨੇ ਇਹਨਾਂ ਸ਼ੋਰੂਮਾਂ ਨੂੰ ਤੇ ਦੁਕਾਨਦਾਰਾਂ ਨੂੰ ਬੰਦ ਕਰਵਾ ਦਿੱਤਾ, ਜਿਸ ਵਿੱਚ ਇਸ ਕਾਲੇ ਕਾਨੂੰਨ ਨੂੰ ਲੈ ਕੇ ਇਹਨਾਂ ਨੂੰ ਕਾਫੀ ਰੋਸ ਹੈ। ਰਿਲਾਇੰਸ ਰਿਟੇਲ ਕਾਊਂਟਰਾਂ ਨੂੰ ਇਹਨਾਂ ਨੇ ਅੱਜ ਮੌਕੇ ਤੇ ਹੀ ਮੁਰਦਾਬਾਦ ਦੇ ਨਾਰੇ ਲਾ ਕੇ ਇਹਨਾਂ ਨੂੰ ਬੰਦ ਕਰਵਾ ਦਿੱਤਾ ਤੇ ਰਿਲਾਇੰਸ ਦੇ ਕਰਮਚਾਰੀਆਂ ਨੇ ਵੀ ਇਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਤੇ ਆਫਿਸ ਮੌਕੇ ਤੇ ਬੰਦ ਕਰ ਦਿੱਤੇ। ਕਿਸਾਨ ਭਰਾਵਾਂ ਨੂੰ ਰੋਸ ਦੇ ਚਲਦੇ ਇਹਨਾਂ ਨੇ ਮੁਰਦਾਬਾਦ ਦੇ ਨਾਰੇ ਲਾਏ ਤੇ ਹਰਜੀਤ ਸਿੰਘ ਗਰੇਵਾਲ ਤੇ ਆਪਣਾ ਗੁੱਸਾ ਜਤਾਇਆ। ਰਾਜਪੁਰਾ ਤੋਂ ਭੁਪਿੰਦਰ ਕਪੂਰ ਦੀ ਵਿਸ਼ੇਸ਼ ਰਿਪੋਰਟ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਤੀਹ ਜਥੇਬੰਦੀਆਂ ਦਾ ਏਕਾ ਜਿੰਦਾਬਾਦ! ਤੀਹ ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਲੋਕ ਏਕਤਾ।
ਬਸ ਚੱਲੇ ਭਾਜੀ, ਬੰਦ ਕਰਕੇ ਬੰਦ ਕਰਾਤਾ।
ਸਾਰੇ ਪਿੱਟੋ, ਹਾਏ ਹਾਏ! ਮੋਦੀ ਮਰ ਗਿਆ, ਹਾਏ ਹਾਏ! ਮੋਦੀ ਮਰ ਗਿਆ, ਹਾਏ ਹਾਏ! ਸਾਰੇ ਪਿੱਟੋ, ਹਾਏ ਹਾਏ! ਜ਼ੋਰ ਸੇ ਪਿੱਟੋ, ਹਾਏ ਹਾਏ! ਜ਼ੋਰ ਸੇ ਪਿੱਟੋ, ਹਾਏ ਹਾਏ! ਮੈਨੂੰ ਨਹੀਂ ਸੁਣਿਆ, ਹਾਏ ਹਾਏ! ਮੈਨੂੰ ਨਹੀਂ ਸੁਣਿਆ, ਹਾਏ ਹਾਏ! ਮੋਦੀ ਮਰ ਗਿਆ, ਹਾਏ ਹਾਏ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਬੋਲੇ ਸੋ ਨਿਹਾਲ।
ਦੋ ਮਿੰਟ ਦਿਓ, ਗੱਲ ਕਰਦੇ, ਦੋ ਦੋ ਕਰ ਦਿੰਦੇ। ਨਹੀਂ, ਦੋ ਮਿੰਟ ਹੋਰ ਸ਼ਾਮ।
ਹਾਂਜੀ ਸਰ, ਸਰ ਇੱਕ ਕਿਸਾਨ ਆਏ ਸੀ, ਆਫਿਸ ਬੰਦ ਕਰਨ ਲੱਗੇ, ਕਿਸਾਨ ਆਏ ਨੇ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਪੰਜਾਬ ਏਕਤਾ ਜਿੰਦਾਬਾਦ, ਪੰਜਾਬ ਏਕਤਾ ਜਿੰਦਾਬਾਦ, ਸਾਰੇ ਦੇਸ਼ ਦਾ ਏਕਾ ਜਿੰਦਾਬਾਦ, ਸਾਰੇ ਦੇਸ਼ ਦਾ ਏਕਾ
ਜਿੰਦਾਬਾਦ।
ਵੀ ਉਹਨੇ
ਆਪਾਂ ਨਾਲ ਹੀ ਹੈ ਜੀ, ਅਸੀਂ ਤਾਂ ਮੁਲਾਜ਼ਮ ਬੰਦੇ ਆ, ਨਾਲ ਹੈ ਤੁਹਾਡੇ।
ਠੀਕ ਹੈ, ਉਹਨਾਂ ਦੇਰ ਤੱਕ ਨਹੀਂ ਖੁੱਲ੍ਹ- ਜਦ ਤੱਕ ਸਾਡਾ ਨਹੀਂ ਨਿਬੜਦਾ, ਉਨੀ ਦੇਰ ਤੱਕ ਇਹ ਨਹੀਂ ਖੁੱਲਣਾ ਚਾਹੀਦਾ। ਸਾਡੇ ਬੰਦੇ ਇੱਥੇ ਬੈਠਣਗੇ ਤੁਹਾਡੇ ਬਾਹਰ।
ਹਾਂ, ਕੋਈ ਦਿੱਕਤ ਨਹੀਂ।
ਠੀਕ ਹੈ ਬਾਬਾ, ਮਿਹਰਬਾਨੀ।
ਅੰਬਾਨੀ ਮਰ ਗਿਆ, ਹਾਏ ਹਾਏ। ਮੋਦੀ ਮਰ ਗਿਆ, ਹਾਏ ਹਾਏ। ਮੋਦੀ ਕੁੱਤਾ, ਹਾਏ ਹਾਏ। ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਦੇਸ਼ ਦਾ ਏਕਾ ਜਿੰਦਾਬਾਦ, ਪੰਜਾਬ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਬੋਲੇ ਸੋ ਨਿਹਾਲ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੈਂ ਗਿਆਨ ਸਿੰਘ, ਪਿੰਡ ਰਾਏਪੁਰ ਮੰਡਲਾ, ਬਲਾਕ ਪ੍ਰਧਾਨ ਪਟਿਆਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਅੱਜ ਤੁਸੀਂ ਇੱਕ ਆਪਣਾ ਇਹ ਦੁ- ਆਪਣਾ ਜੀਓ ਦਾ ਦਫ਼ਤਰ ਬੰਦ ਕਰਵਾਇਆ ਹੈ, ਇਹਦੇ ਬਾਰੇ ਦੱਸੋ।
ਹਾਂ, ਜੀਓ ਦੇ ਸਾਰੇ ਅਸੀਂ ਸਾਰੇ ਜੀਓ ਦੇ ਮੋਬਾਈਲ ਵੀ ਅਸੀਂ ਕ- ਦੇ ਨੰਬਰ ਵੀ ਕਟਵਾ ਰਹੇ ਹਾਂ ਤੇ ਅਸੀਂ ਜਿਹੜੇ ਰਿਲਾਇੰਸ ਦੇ ਪੰਪ ਹੈ ਉਹ ਵੀ ਬੰਦ ਕਰਾ ਦੇ ਤੇ ਜਿਹੜੇ ਟੋਲ ਪਲਾਜ਼ੇ ਆ ਇਹਨਾਂ ਦੇ ਉਹ ਵੀ ਬੰਦ ਕਰਾ ਦੇ।
ਜੀਓ ਦਾ ਵਾਟਰ ਕੱਟ ਗਿਆ ਵਾ।
ਤੇ ਅਸੀਂ ਹੁਣ ਦਿੱਲੀ ਵੀ ਧਰਨਾ ਲਾਇਆ ਵਾ ਤੇ ਸਾਡੇ ਕੁਝ ਵਰਕਰ ਇੱਥੇ ਵੀ ਹੈਗੇ ਆ, ਇਹ ਸਾਰੇ ਅਸੀਂ ਬੰਦ ਕਰਾਉਣੇ ਅੱਜ।
ਇਸ ਤੋਂ ਇਲਾਵਾ ਅ, ਹੋਰ ਦਫ਼ਤਰ ਵੀ ਹੈ, ਉਹ ਵੀ ਬੰਦ ਕਰਵਾਇਆ, ਇਕੱਲਾ ਹੀ ਬੰਦ ਕਰਵਾਇਆ?
ਉਹ ਬੰਦ, ਸਾਰੇ ਬੰਦ ਕਰਾ ਕੇ ਜਾਏਂਗੇ।
ਮੰਗ ਬਾਰੇ ਪੁੱਛੋ। ਹੁਣ ਤੁਹਾਡੀ ਤੁਹਾਡੀ ਮੰਗਾਂ ਕੀ ਹੈ?
ਮੰਗ ਰਹੇ ਸਾਡੇ ਜਿਹੜੇ ਕਾਲੇ ਕਾਨੂੰਨ ਬਣਾਇਆ ਮੋਦੀ ਨੇ ਤਿੰਨ ਕਿਸਾਨਾਂ ਵਾਸਤੇ ਕਾਲੇ ਕਾਨੂੰਨ ਬਣਾਏ, ਜਦ ਤੱਕ ਇਹ ਵਾਪਸ ਨਹੀਂ ਹੁੰਦਾ ਉਹ ਤਾਂ ਕਿਸੇ ਨਾਲ ਇਹ ਦੁਕਾਨ ਖੋਲ੍ਹਣ ਦੀ ਨਾ ਹੋਰ ਕੋਈ ਖੋਲ੍ਹਣ ਦਈਏ ਨਾ ਟੋਲ ਪਲਾਜ਼ੇ ਖੋਲ੍ਹਣ ਦਈਏ।
ਹੁਣ ਤੁਸੀਂ ਇਹ ਝੰਡਾ ਲਾਇਆ ਹੈ, ਇਹਦਾ ਕੀ ਕਾਰਨ ਤੁਸੀਂ ਇਹ ਝੰਡਾ ਲਾਤਿਆ?
ਇਹ ਕਿਸਾਨ ਯੂਨੀਅਨ ਦਾ ਝੰਡਾ, ਇਹ ਜਦੋਂ ਤੱਕ ਸਾਡਾ ਤਿੰਨ ਕਾਨੂੰਨ ਵਾਪਸ ਨਹੀਂ ਹੁੰਦੇ, ਜਦੋਂ ਤੱਕ ਅਸੀਂ ਝੰਡਾ ਲਾਉਂਦੇ।
ਤੇ ਜਿੱਥੇ ਪੈਟਰੋਲ ਪੰਪ ਹੈਗੇ ਆ, ਉੱਥੇ ਤੁਸੀਂ ਕਿਸਾਨ ਭਰਾ ਬਿਠਾਏ ਹੋਏ ਨੇ, ਇੱਥੇ ਹੁਣ ਕੋਈ ਬੈਠੇਗਾ ਕਿ ਇੱਕ ਝੰਡਾ ਲਾ ਕੇ ਚਲੇ ਜਾਓਗੇ?
ਸਾਰੇ ਮੁੰਡੇ ਬੈਠੇਂਗੇ ਜੀ ਸਾਰੇ।
ਠੀਕ ਹੈ ਜੀ।
ਕਿਸਾਨ ਆਗੂ ਆ ਜਿਹੜੇ, ਬਾਕੀ ਉਹ ਮਜ਼ਦੂਰ ਵੀ ਹੈ ਵਿੱਚ।
ਠੀਕ ਹੈ ਜੀ।
ਜਿਹੜੇ ਕਾਲੇ ਕਾਨੂੰਨ ਦਾ ਇੱਕ ਪਾਸੇ ਨਹੀਂ ਹੁੰਦਾ, ਅਸੀਂ ਇਹ- ਇਹ ਦੁਕਾਨ ਖੋਲ੍ਹ ਲੈਂਦੇ ਬਿਲਕੁਲ ਵੀ।
ਠੀਕ ਹੈ। ਆ ਵੀ ਹਰਜੀਤ ਸਿੰਘ ਗਰੇਵਾਲ ਨੂੰ ਤੇਰੇ ਸ਼ਹਿਰ ਅੱਜ ਹੀ ਰਾਜਪੁਰੇ ਦੇ ਵਿੱਚ ਇਹ ਦੋ ਜਗ੍ਹਾ ਜੀਓ ਦੇ ਬੰਦ ਕਰਾ ਚੁੱਕੇ ਆ। ਬਾਕੀ ਜਿਹੜੀ ਗੱਲ ਤੂੰ ਕਰਦਾ ਹੈ ਵੀ ਇਹ ਕਿਸਾਨਾਂ ਨੂੰ ਜਿੰਨੀ ਇੱਜ਼ਤ ਦੇਣੀ ਸੀ ਉਹ ਦੇ ਚੁੱਕਾ, ਦੇ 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 ਚੁੱਕੀ ਹੈ।
ਬਾਕੀ ਤੈਨੂੰ ਇਹ ਦੱਸਣਾ ਚਾਹੁੰਦੇ, ਤੂੰ ਰਾਜਪੁਰੇ ਤੇ ਆ, ਇੱਜ਼ਤ ਤੈਨੂੰ ਦੱਸਾਂਗੇ ਅਸੀਂ ਕਿਵੇਂ ਦੇਈਦੀ ਏ। ਤੂੰ ਆ, ਆਪਣੇ ਦਫ਼ਤਰ ਤੇ ਖੋਲ। ਜੇ ਤੂੰ ਇੰਨਾ ਹੀ ਉਹ ਹੈ, ਦਿੱਲੀ 'ਚ ਬੈਠ ਕੇ ਤੂੰ ਬੋਲੀ ਜਾਂਦਾ, ਕੁਝ ਵੀ ਬੋਲ ਰਿਹਾ ਤੂੰ ਅਨਾਪ ਸ਼ਨਾਪ। ਤੂੰ ਇੱਥੇ ਰਾਜਪੁਰੇ ਆ, ਰਾਜਪੁਰੇ ਆ ਕੇ ਆਪਣੇ ਦਫ਼ਤਰ ਤੇ ਖੋਲ, ਕਮ ਸੇ ਕਮ ਤੈਨੂੰ ਪਤਾ ਤਾਂ ਲੱਗੇ ਵੀ ਤੂੰ ਹੈ ਕਿੰਨੇ ਕੁ ਜੋਗਾ ਤੇਰੇ ਬਾਰੇ ਸਾਨੂੰ। ਬਾਕੀ ਇਹੀ ਕਹਿਣਾ ਚਾਹੁੰਦੇ, ਤੂੰ ਆ, ਤੇਰਾ ਹੀ welcome ਬੜੇ ਪਿਆਰ ਨਾਲ ਕਰਾਂਗੇ ਅਸੀਂ, ਤੈਨੂੰ ਉਡੀਕਦੇ ਪਏ ਆ ਵੀ ਤੂੰ ਆ ਸਹੀ ਰਾਜਪੁਰੇ। ਬਾਕੀ ਇਹੀ
ਹਰਜੀਤ ਸਿੰਘ ਗਰੇਵਾਲ ਕਹਿੰਦਾ ਮੈਂ ਕਿਸਾਨਾਂ ਦੇ ਨਾਲ ਆ, ਤੁਸੀਂ ਉਹਦੇ ਬਾਰੇ ਕੀ ਕਹਿੰਦੇ ਹੋ?
ਕੋਈ ਕਿਸਾਨ ਦੇ ਨਾਲ ਨਹੀਂ, ਰੋਜ਼ ਉਹੀ ਬੰਦਾ ਬਿਆਨ ਦੇ ਰਿਹਾ, ਬਹੁਤ ਗਲਤ ਬਿਆਨ ਦੇ ਰਿਹਾ। ਇਹ ਨਹੀਂ ਹੈਗਾ ਵੀ ਛੋਟੇ ਮੋਟੇ, ਬੜੇ ਗਲਤ ਗੱਲਾਂ ਕਹਿ ਰਿਹਾ ਉਹ ਵੀ। ਬਾਕੀ ਚਲੋ ਤੁਹਾਨੂੰ ਪਤਾ ਲ- ਲੱਗ ਹੀ ਜਾਊਗਾ ਜਿੱਦਣ ਹਰਜੀਤ ਸਿੰਘ ਗਰੇਵਾਲ ਇੱਥੇ ਆਊਗਾ, ਉਹਦੇ ਬਾਰੇ ਤੁਹਾਨੂੰ ਪਤਾ ਲੱਗ ਜਾਊਗਾ ਕਿੰਨੇ ਕੁ ਲੋਕੀ ਉਹਦੇ ਨਾਲ।
ਕਿਹੜੇ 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 ਬਿਆਨ ਦੇ ਹਰਜੀਤ ਸਿੰਘ ਗਰੇਵਾਲ ਨੇ, ਤੁਸੀਂ ਦੱਸ ਸਕਦੇ ਹੋ ਇਸ ਬਾਰੇ?
ਅਸੀਂ ਇਸ ਬਾਰੇ ਇਹ ਦੱਸ ਸਕਦੇ ਹਾਂ ਵੀ ਜਿਹੜਾ ਉਹ ਕਹਿੰਦਾ ਵੀ ਸਭ ਤੋਂ ਵੱਡਾ ਬਿਆਨ ਤੇ ਇਹੀ ਹੈ ਵੀ ਜਿਸ ਗੱਲ ਤੋਂ ਸਾਡਾ ਅਹ, ਮਤਲਬ ਕਿ ਮਨ ਖਰਾਬ ਹੋਇਆ ਵੀ ਕਹਿੰਦਾ ਵੀ ਵੀ ਕਿਸਾਨਾਂ ਨੂੰ ਜਿੱਦਾਂ ਜਿੰਨੀ ਇੱਜ਼ਤ ਦੇਣੀ ਸੀ ਦੇ ਚੁੱਕੇ ਹਾਂ, ਵੀ ਇਸ ਤੋਂ ਵੱਧ ਨਹੀਂ। ਇਸੇ ਗੱਲ ਤੇ ਸਾਨੂੰ ਉਹ ਹੈ ਵੀ ਇਹਨੂੰ ਦੱਸਾਂਗੇ ਵੀ ਕੀ ਭਾਅ ਬੀਤਦੀ ਹੈ, ਤੂੰ ਆ ਤੇ ਸਹੀ, ਫਿਰ ਪਤਾ ਲੱਗੂਗਾ ਜੀ।
ਹੁਣ ਤੁਹਾਡੀ ਕੀ ਮੰਗਾਂ ਨੇ, ਇਹਦੇ ਬਾਰੇ ਤੁਸੀਂ ਦੱਸੋ ਜੀ।
ਸਾਡੀਆਂ ਇਹੀ ਮੰਗਾਂ ਨੇ ਜੀ ਸਰਕਾਰ ਨੂੰ, ਤੁਹਾਨੂੰ ਸਭ ਨੂੰ ਪਤਾ ਜੀ, ਤਿੰਨੇ ਕਾਨੂੰਨ ਰੱਦ ਹੋਣ, ਬਸ ਸਾਡੀ ਹੋਰ ਕੋਈ ਗੱਲ ਨਹੀਂ। ਹੋਰ ਅਸੀਂ ਕੋਈ ਗੱਲ ਕਰਨਾ ਹੀ ਨਹੀਂ ਚਾਹੁੰਦਾ ਕਿਸੇ ਵਿਸ਼ੇ ਬਾਰੇ। ਸਾਡਾ ਬਸ ਇਹੀ ਹੈ ਵੀ ਤਿੰਨੇ ਕਾਨੂੰਨ ਰੱਦ ਹੋਣ।
ਠੀਕ ਹੈ ਜੀ।
ਸੈਂਤੀ ਸੈਂਤੀ ਇੱਥੇ ਪਰਚਾ ਲਾਓ ਓਏ ਲਿਖ ਕੇ, ਪਰਚੀ ਲਾਓ ਇੱਥੇ ਲਿਖ ਕੇ, ਜਦ ਤੱਕ ਫੈਸਲਾ ਨਹੀਂ ਹੁੰਦਾ।
ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਅੰਬਾਨੀ ਅਡਾਨੀ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਾ ਜਿੰਦਾਬਾਦ! ਮੋਦੀ ਮਰ ਗਿਆ, ਹਾਏ ਹਾਏ! ਮੋਦੀ ਮਰ ਗਿਆ, ਹਾਏ ਹਾਏ! ਅਡਾਨੀ ਮਰ ਗਿਆ, ਹਾਏ ਹਾਏ! ਅਡਾਨੀ ਮਰ ਗਿਆ, ਹਾਏ ਹਾਏ! ਮੋਦੀ ਕੁੱਤਾ, ਹਾਏ ਹਾਏ! ਅਡਾਨੀ ਕੁੱਤਾ, ਹਾਏ ਹਾਏ! ਅਡਾਨੀ ਕੁੱਤਾ, ਹਾਏ ਹਾਏ! ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਮੋਦੀ ਮਰ ਗਿਆ, ਹਾਏ ਹਾਏ! ਸਾਰੇ ਪਿੱਟੋ, ਹਾਏ ਹਾਏ! ਸਾਰੇ ਪਿੱਟੋ, ਹਾਏ ਹਾਏ! ਜ਼ੋਰ ਸੇ ਪਿੱਟੋ, ਹਾਏ ਹਾਏ! ਜ਼ੋਰ ਸੇ ਪਿੱਟੋ, ਹਾਏ ਹਾਏ! ਨਹੀਂ ਸੁਣਿਆ, ਹਾਏ ਹਾਏ! ਸਾਰੇ ਪਿੱਟੋ, ਹਾਏ ਹਾਏ! ਕਿਸਾਨ
ਰਾਜਪੁਰਾ ਤੋਂ ਭੁਪਿੰਦਰ ਕਪੂਰ ਦੀ ਵਿਸ਼ੇਸ਼ report, Star News zero nine channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।